ਝੰਡਾ ਵਿੱਚੋਂ ਬਾਈ ਜਿਹੜਾ ਪਹਿਲਾਂ ਹੋਇਆ ਸੀ ਉਹ ਖਰਾਬ, ਬਸ ਖਤਮ ਹੋ ਗਿਆ। ਤੇ ਆਹ ਖੜੀ ਆ ਆਪਣੀ ਚੌਦਾਂ ਸੌ ਇੱਕ। ਸੁੰਡੀ ਪਈ ਸੀਗੀ ਪਰ ਪੱਤਾ ਲਪੇਟ ਸੁੰਡੀ ਪਈ ਸੀਗੀ।
ਚੌਦਾਂ ਸੌ ਇੱਕ ਪਹਿਲੀ ਵਾਰ ਲਾਈ, ਉਹ ਵੀਡੀਓ ਜ਼ਰੂਰ ਦੇਖ ਕੇ ਜਾਇਓ।
ਹਾਂਜੀ ਦੋਸਤੋ, ਚੌਦਾਂ ਸੌ ਇੱਕ ਝੋਨਾ ਜਿਹੜਾ ਲੱਗਿਆ ਹੋਇਆ ਦੇਖ ਸਕਦੇ ਹੋਗੇ। ਤੁਹਾਨੂੰ ਮੈਂ ਪਹਿਲਾਂ ਝੰਡੇ ਦਾ ਹਾਲ ਦਿਖਾ ਦਾਂ। ਦੇਖੋ ਝੰਡਾ ਵਿੱਚੋਂ ਬਾਈ ਜਿਹੜਾ ਪਹਿਲਾਂ ਹੋਇਆ ਸੀ ਉਹ ਖਰਾਬ, ਬਸ ਖਤਮ ਹੋ ਗਿਆ। ਤੇ ਆਹ ਖੜੀ ਆ ਆਪਣੀ ਚੌਦਾਂ ਸੌ ਇੱਕ ਵੈਰਾਈਟੀ ਖੜੀ ਆ ਚੌਦਾਂ ਸੌ ਇੱਕ ਪੂਰੀ ਕਾਇਮ, ਦੇਖ ਸਕਦੇ ਹੋਗੇ। ਤੇ ਇਹ ਲਾਏ ਹੋਏ ਨੇ ਆਪਣੇ ਤਿੰਨ ਕਿੱਲੇ। ਆਜੋ ਤੁਹਾਨੂੰ ਅੱਗੇ ਦਿਖਾਉਣਾ। ਨਾਲੇ ਤਾਂ ਆਪਾਂ ਇਹਦੇ ਚ ਕਰਦੇ ਹਾਂ ਅੱਜ ਸੁੰਡੀ ਚੈੱਕ, ਵੀ ਸੁੰਡੀ ਹੈ ਜਾਂ ਨਹੀਂ ਹੈ, ਪੱਤਾ ਲਪੇਟ ਸੁੰਡੀ ਜਾਂ ਗੋਭ ਦੀ ਸੁੰਡੀ। ਹਜੇ ਆਪਾਂ ਨੇ ਇਹ ਤੇ ਸਪਰੇਅ ਕਰਨੀ ਆ, ਹਜੇ ਸਪਰੇਅ ਆਪਾਂ ਨੇ ਕਰੀ ਨਹੀਂ ਹੈਗੀ, ਨਾ ਸੁੰਡੀ ਵਾਲੀ ਕਰੀ ਆ ਨਾ ਪੱਤਾ ਲਪੇਟ ਵਾਲੀ ਕਰੀ ਆ, ਕੋਈ ਵੀ ਸਪਰੇਅ ਨਹੀਂ ਕਰੀ, ਨਾ ਇਹਦੇ ਚ ਪਾਈ ਆ ਪਦਾਨ ਆਪਾਂ ਨੇ। ਤੇ ਆਜੋ ਦਿਖਾਉਂਦੇ ਆ ਤੁਹਾਨੂੰ ਵੀ ਕਿਵੇਂ ਖੜੀ ਆ ਚੌਦਾਂ ਸੌ ਇੱਕ ਆਪਣੀ। ਆਪਣੇ ਸ਼ਕਤੀਵਰਧਕ ਦਾ ਬੀਜ ਲਾਇਆ ਸੀਗਾ, ਤੁਹਾਨੂੰ ਦੱਸਿਆ ਸੀਗਾ ਪਨੀਰੀ। ਇਹ ਆਪਣੀ ਲੱਗੀ ਹੋਈ ਹੈਗੀ ਪੱਚੀ ਜੂਨ ਦੇ ਲੱਗੀ ਹੈ, ਪੱਚੀ ਤੋਂ ਤੀਹ ਜੂਨ ਦੇ ਵਿੱਚ ਵਿੱਚ ਲੱਗੀ ਹੋਈ ਆ, ਦੇਖ ਸਕਦੇ ਹੋਗੇ। ਪੂਰੀ ਸ਼ਾਨਦਾਰ ਖੜੀ ਆ ਵੈਰਾਈਟੀ। ਅੱਗੇ ਕਰਦੇ ਹਾਂ ਆਪਾਂ, ਦਿਖਾਉਂਦੇ ਹਾਂ ਤੁਹਾਨੂੰ। ਇਹਦੇ 'ਚ ਆਪਾਂ ਨੇ ਹਜੇ ਕੁਛ ਵੀ ਨਹੀਂ ਪਾਇਆ ਹੈਗਾ ਬਾਈ, ਨਾ ਇਹਦੇ 'ਚ ਆਪਾਂ ਨੇ ਪਦਾਨ ਪਾਈ ਆ, ਸਿਰਫ ਢਾਈ ਤੋਂ ਤਿੰਨ ਬੋਰੀਆਂ ਯੂਰੀਏ ਦੀਆਂ ਪਾਈਆਂ ਨੇ, ਕੋਈ ਹੋਰ ਨਹੀਂ ਕੁਛ ਪਾਇਆ ਹੈਗਾ। ਇੱਕ ਜਿੰਕ ਪਾਈ ਆ, ਪੰਜ ਕਿਲੋ ਜਿੰਕ ਪਾਈ ਆ ਇਹਦੇ 'ਚ। ਕੋਈ ਪਦਾਨ ਨਹੀਂ ਪਾਈ, ਕੋਈ ਸਪਰੇਅ ਨਹੀਂ ਕਰੀ, ਕੋਈ ਹੋਰ ਕੋਈ ਪੈਕਟ ਲਿਫਾਫਿਆਂ ਦਾ ਕੁਛ ਵੀ ਨਹੀਂ ਵਰਤਿਆ ਹੋਇਆ ਆਪਾਂ ਨੇ ਇਹਦੇ 'ਚ। ਸਿਰਫ ਇੱਕ ਪੰਜ ਕਿਲੋ ਜਿੰਕ ਪਾਇਆ ਤੇ ਇੱਕ ਝੰਡੇ ਵਾਲੀ ਦਵਾਈ ਪਾਈ ਆ। ਜਿਹੜੀ ਜਿਹੜੀਆਂ ਚੀਜ਼ਾਂ ਪਾਈਆਂ ਨੇ ਤੁਹਾਨੂੰ ਦੱਸੀ ਜਾਊਂਗਾ ਨਾਲ ਦੀ ਨਾਲ, ਆ ਜਾਓ ਦਿਖਾਉਂਦੇ ਆਂਗੇ ਤੁਹਾਨੂੰ। ਦੇਖੋ ਵਿੱਚ ਝੰਡਾ ਤਾਂ ਜਮਾ ਮੁੜ ਗਿਆ ਵਿੱਚ, ਤੇ ਵਿੱਚ ਹਜੇ ਕਿਤੇ ਕਿਤੇ ਹੈਗਾ, ਦੇਖ ਸਕਦੇ ਹੋ ਤੁਸੀਂ ਕਿਤੇ ਕਿਤੇ ਡਾਲ ਹੈਗੇ ਨੇਗੇ। ਪਰ ਕਿਸਾਨ ਭਰਾਵੋ ਡਰਾ ਡਰੋ ਨਾ, ਘਬਰਾਓ ਨਾ, ਇੰਨਾ ਕੁ ਝੰਡਾ ਕੁਛ ਨਹੀਂ ਕਹਿੰਦਾ। ਬਾਸਮਤੀ 'ਚ ਇੰਨਾ ਕੁ ਝੰਡਾ ਹੋਣਾ ਜ਼ਰੂਰੀ ਵੀ ਹੈਗਾ। ਜਿਹੜੀ ਬਾਸਮਤੀ 'ਚ ਜਮਾ ਝੰਡਾ ਨਹੀਂ ਹੈਗਾ ਉਹ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ ਵੀ ਇੱਕ ਡਾਲ ਵੀ ਝੰਡਾ ਨਹੀਂ ਹੈਗਾ ਬਾਸਮਤੀ ਝੋਨੇ ਦੇ ਵਿੱਚ, ਮੁੱਛਲ ਦੇ ਵਿੱਚ। ਜਿਹੜੀ ਨਵੀਂ ਵੈਰਾਈਟੀ ਹੈ ਉਹ ਵੀ ਤੁਹਾਨੂੰ ਵੈਰਾਈਟੀ ਵੀ ਦਿਖਾਵਾਂਗੇ ਤੇ ਗਾਹਾਂ ਨੂੰ ਤੁਸੀਂ ਉਹ ਵੀ ਲਾ ਕੇ ਦੇਖਿਓ। ਤੇ ਅੱਜ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਚੌਦਾਂ ਸੌ ਇੱਕ ਝੋਨਾ ਆਪਣਾ ਲੱਗਿਆ ਹੋਇਆ ਹੈ, ਜਿਹਦੇ ਵਿੱਚ ਆਪਾਂ ਨੇ ਢਾਈ ਤੋਂ ਤਿੰਨ ਬੋਰੀਆਂ ਯੂਰੀਆ ਦੇ, ਫਿਰ ਵੀ ਇਹ ਵੱਧ ਬਹੁਤ ਗਈ, ਬਹੁਤ ਗਰੋਥ ਕਰੀ ਹੈ ਇਹਦੀ ਆਪਣੀ। ਪਰਮਲ ਝੋਨੇ ਤੋਂ ਬਹੁਤ ਜ਼ਿਆਦਾ ਗਰੋਥ ਆ ਇਹ, ਪਰਮਲ ਤੋਂ ਦਸ ਤੋਂ ਪੰਦਰਾਂ ਦਿਨਾਂ ਦੇ ਫਰਕ ਨਾਲ ਲੱਗੀ ਸੀਗੀ ਤੇ ਇਹਦੀ ਗਰੋਥ ਬਹੁਤ ਜ਼ਿਆਦਾ ਆ ਗਈ। ਆਹ ਵੀ ਜੀਰੀ ਬਹੁਤ ਪਹਿਲਾਂ ਲੱਗ ਗਈ ਸੀ ਇਹ ਤੋਂ, ਪਰ ਆਹ ਦੇਖੋ ਇਹਦੇ ਨਾਲ ਹੀ ਜਾ ਰਲੀ, ਇਹ ਗਰੋਥ ਬਹੁਤ ਕਰੀ ਆ। ਫਿਰ ਵੀ ਇਹਦੇ 'ਚ ਆਪਾਂ ਨੇ ਕੋਈ ਗਰੋਥ ਪ੍ਰਮੋਟਰ ਜਾਂ ਕੁਛ ਵੀ ਕੁਛ ਵੀ ਨਹੀਂ ਪਾਇਆ ਹੋਇਆ ਹੈਗਾ। ਮੰਨ ਲਓ ਵੀ ਤਿੰਨ ਬੋਰੀਆਂ ਯੂਰੀਏ ਦੀਆਂ, ਇੱਕ ਜਿੰਕ ਤੇ ਇੱਕ ਝੰਡੇ ਵਾਲੀ ਦਵਾਈ, ਹੋਰ ਇਹਦੇ 'ਚ ਕੁਛ ਵੀ ਨਹੀਂ ਪਿਆ ਹੋਇਆ ਹੈਗਾ। ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਹੋਰ ਨਹੀਂ ਪਾਈ ਗਰੋਥ ਵਾਸਤੇ, ਕੁਛ ਵੀ ਨਹੀਂ ਪਾਇਆ ਹੋਇਆ, ਦੇਖ ਸਕਦੇ ਹੋਗੇ। ਇਹ ਆਪਣੇ ਨਹਿਰੀ ਪਾਣੀ ਆ ਗਿਆ, ਨਹਿਰੀ ਪਾਣੀ ਬਹੁਤ ਲੱਗੇ ਹੋਏ ਨੇ ਇਹਨੂੰ। ਨਹਿਰੀ ਪਾਣੀ ਦਾ ਕਮਾਲ ਲਾ ਲਓ, ਵਾਹਣ ਦੇ ਕਮਾਲ ਲਾ ਲਓ, ਮੌਸਮ ਦਾ ਕਮਾਲ ਲਓ, ਜਿਵੇਂ ਅੱਜ ਮੌਸਮ ਹੈਗਾ। ਤੇ ਹੁਣ ਇਹਦੇ ਤੇ ਆਪਾਂ ਨੇ ਕਰਾਂਗੇ ਸਪਰੇਅ।
ਉੱਲੀ ਵਾਲੀ ਸਪਰੇਅ ਕਰਾਂਗੇ ਤੇ ਆਪਾਂ ਤੇ ਨਾਲ ਪਾਵਾਂਗੇ ਆਪਾਂ ਗੋਹ ਵਾਲੀ ਸੁੰਡੀ ਦੀ, ਤੇ ਬਾਕੀ ਮੌਕੇ ਤੇ ਤੁਹਾਨੂੰ ਦੱਸਾਂਗੇ ਕਿਹੜੀ ਕਿਹੜੀ ਸਪਰੇਅ ਕਰਾਂਗੇ। ਤੇ ਜਿਹੜੇ ਜਿਹੜੇ ਮੇਰੇ ਕਿਸਾਨ ਭਰਾ ਨੇ ਚੌਦਾਂ ਸੌ ਇੱਕ ਪਹਿਲੀ ਵਾਰ ਲਾਈ, ਉਹ ਵੀਡੀਓ ਜ਼ਰੂਰ ਦੇਖ ਕੇ ਜਾਇਓ, ਕਿਉਂਕਿ ਕਿਸਾਨ ਭਰਾ ਬਹੁਤ ਗੱਲਾਂ ਮੈਨੂੰ ਵੀ ਖੁਦ ਮੈਨੂੰ ਵੀ ਡਰਾ ਦਿੰਦੇ ਨੇਗੇ ਵੀ ਐਂ ਹੋ ਗਿਆ, ਆਹ ਚੀਜ਼ ਪਾ ਦਿਓ, ਆਹ ਕਰ ਦਿਓ, ਪਰ ਮਨ ਟਿਕਾਣੇ ਕਿਸਾਨ ਦਾ ਰੱਖਣਾ ਜ਼ਰੂਰੀ ਹੈਗਾ। ਕਿਸਾਨ ਭਰਾਵੋ, ਆਪਦਾ ਤਜਰਬਾ ਜ਼ਰੂਰ ਇਕੱਠਾ ਕਰੋ। ਆ ਝੰਡੇ ਵਾਸਤੇ ਮੈਨੂੰ ਬਹੁਤ ਕੋਈ ਗਿਆ, ਝੰਡਾ ਆ ਗਿਆ, ਆ ਗਿਆ ਬਾਅਦ ਉਹ ਇਹਨੂੰ ਆਪਣੇ ਵਿੱਚ ਪਿੰਡ ਦੇ ਵਿੱਚ ਬਹੁਤ ਸਾਰੇ ਕਿਸਾਨਾਂ ਨੇ ਚੌਦਾਂ ਸੌ ਇੱਕ ਵਾਹ ਵੀ ਦਿੱਤੀ, ਪਰ ਜਿਹੜਾ ਝੰਡਾ ਆਇਆ ਸੀ ਆ ਪਿਆ ਗਾ, ਜਮਾ ਖਤਮ ਹੋ ਗਿਆ। ਦੇਖ ਸਕਦੇ ਹੋਗੇ ਜਮਾ ਖਤਮ ਹੋ ਗਿਆ, ਦੇਖੋ ਜੜ ਖਤਮ ਹੋ ਗਈ, ਜਮਾ ਝੰਡਾ ਖਤਮ ਹੋ ਗਿਆ, ਆਹ ਦੇਖ ਲਓ। ਹਾਂ, ਕੁਛ ਪਰਸੈਂਟ ਹੈਗਾ ਗਾ, ਪਰ ਇਹਦਾ ਕੋਈ ਵੀ ਨੁਕਸਾਨ ਨਹੀਂ ਹੈਗਾ, ਕੋਈ ਵੀ ਨੁਕਸਾਨ ਨਹੀਂ। ਆਪਣੇ ਸਿਰਫ ਪੰਜ ਕੁ ਪਰਸੈਂਟ ਝੰਡਾ ਗਾ, ਪੰਜ ਪਰਸੈਂਟ ਮੈਂ ਮੰਨਦਾ, ਪੰਜ ਤੋਂ ਵੀ ਘੱਟ ਹੀ ਹੋਊਗਾ, ਕਿਉਂਕਿ ਜੇ ਆਪਾਂ ਬੂਟਿਆਂ ਦੀ ਔਸਤ ਲਾ ਲਈਏ ਤਾਂ ਪੰਜ ਪਰਸੈਂਟ ਵੀ ਮੈਂ ਜ਼ਿਆਦਾ ਕਹਿ ਬੈਠਿਆ। ਜੇ ਫਸਲ ਨੂੰ ਦਸ ਪਰਸੈਂਟ ਝੰਡਾ ਵੀ ਹੁੰਦਾ ਤਾਂ ਵੀ ਤੁਹਾਡੀ ਫਸਲ ਕਿਤੇ ਨਹੀਂ ਗਈ ਹੈਗੀ, ਕਿਉਂਕਿ ਬਾਸਮਤੀ ਮੁੱਛਲ ਆ ਜਿਹੜੀ, ਇਹ ਰੇਟ 'ਤੇ ਡਿਪੈਂਡ ਆ। ਹਜੇ 'ਚ ਹਜੇ ਇਹਦੇ 'ਚ ਕੋਈ ਟਿੱਡੀ ਟੁੱਡੀ ਕੁਝ ਵੀ ਨਹੀਂ ਹੈਗਾ ਕਿਸਾਨ ਭਰਾਵੋ। ਤੇ ਇਹਨੂੰ ਆਪਾਂ ਹੁਣ ਨਹਿਰ ਦਾ ਪਾਣੀ ਬੰਦ ਕਰ ਦਾਂਗੇ, ਉਸ ਤੋਂ ਬਾਅਦ ਲਾਵਾਂਗੇ ਨਹਿਰ ਦਾ ਪਾਣੀ ਆਪਾਂ। ਦੇਖ ਸਕਦੇ ਹੋ ਬਹੁਤ ਵਧੀਆ ਖੜੀ ਆ ਮਤਲਬ ਕਿ ਇਸ ਵਾਰ। ਐਤਕੀ ਆਪਾਂ ਪਦਾਨ, ਪਿਛਲੀ ਵਾਰ ਪਦਾਨ ਪਾਉਂਦੇ ਸੀਗੇ, ਪਰ ਐਤਕੀ ਆਪਾਂ ਨੇ ਤਜਰਬਾ ਕਰਕੇ ਦੇਖਣਾ ਹੈਗਾ ਵੀ ਆਪਣਾ ਆਪਾਂ ਕਹਿਣ ਦਾ ਮਕਸਦ ਇਹ ਨਹੀਂ ਹੈਗਾ ਵੀ ਇਸ ਪਦਾਨ ਮਾੜੀ ਆ ਜਾਂ ਕੁਝ ਵੀ, ਆਪਾਂ ਨਹੀਂ ਕਹਿੰਦੇ, ਪਰ ਆਪਾਂ ਨੇ ਆਪਦਾ ਤਜਰਬਾ ਕਰਨਾ। ਇਸ ਵਾਰ ਆਪਾਂ ਪਦਾਨ ਨਹੀਂ ਪਾਉਂਦੇ ਆਪਣੇ ਖੇਤ ਦੇ ਵਿੱਚ, ਪਹਿਲਾਂ ਪਾਉਂਦੇ ਹੁੰਦੇ ਸੀ ਪਦਾਨ, ਐਤਕੀ ਆਪਾਂ ਸਪਰੇਹਾਂ ਨਾਲ ਹੀ ਸਾਰਾਂਗੇ। ਦੇਖਦੇ ਹਾਂ ਵੀ ਕਿਵੇਂ ਰਹਿੰਦਾ ਕਿਵੇਂ ਨਹੀਂ। ਕਈ ਜ਼ਿਮੀਂਦਾਰ ਮੈਂ ਦੇਖੇ ਨੇਗੇ, ਦੇਖੋ ਦੇਖ ਸਪਰੇਹਾਂ ਕਰਦੇ ਨੇ, ਦੇਖੋ ਦੇਖ ਹੀ ਸਾਰਾ ਕੁਝ ਕਰਦੇ ਵੀ ਆਹ ਚੀਜ਼ ਐ ਕਿ ਵੱਖਰੋ ਵੱਖਰਾ ਵਾਹਣ, ਵੱਖਰੋ ਵੱਖਰਾ ਪਾਣੀ, ਵੱਖਰੋ ਵੱਖਰੀ ਫਸਲ ਦੀ ਕਿਸਮ। ਤੇ ਦੇਖ ਸਕਦੇ ਇਹਦੇ ਆਲੇ ਦੁਆਲੇ ਪਰਮਲ ਲੱਗੀ ਹੋਈ ਆ, ਤੁਹਾਨੂੰ ਉੱਧਰ ਵੀ ਪਰਮਲ ਦਿਖਾਉਣਾ, ਪਰਮਲ ਲੱਗੀ ਆ। ਹਾਈਟ ਬਹੁਤ ਕਰੀ ਆ ਇਹਨੇ ਆਪਣੇ। ਆਪਾਂ ਪਹਿਲੀ ਵਾਰ ਲਾਈ ਆ ਚੌਦਾਂ ਸੌ ਇੱਕ, ਆਪਣੇ ਲਾਉਂਦੇ ਸੀਗੇ ਪਹਿਲਾਂ ਆਪਾਂ, ਪਰ ਲਾਈ ਨਹੀਂ ਸੀ, ਬਹੁਤ ਟਾਈਮ ਬਾਅਦ ਇਸ ਵਾਹਣ ਦੇ ਵਿੱਚ ਪਹਿਲੀ ਵਾਰ ਲਾਈ ਆ ਚੌਦਾਂ ਸੌ ਇੱਕ। ਬਹੁਤ ਸ਼ਾਨਦਾਰ ਵਧੀਆ ਰਿਜ਼ਲਟ ਬਹੁਤ ਵਧੀਆ ਹੈਗਾ। ਸੁੰਡੀ ਪਈ ਸੀਗੀ, ਪਰ ਪੱਤਾ ਲਪੇਟ ਸੁੰਡੀ ਪਈ ਸੀਗੀ, ਪਰ ਇਹ ਮੌਸਮ ਨੇ ਮਤਲਬ ਕਿ ਖਤਮ ਕਰਤੀ। ਦੇਖੋ ਪੈਣ ਲੱਗ ਗਈ ਸੀ ਪਰ ਖਤਮ ਕਰਤੀ। ਇਹ ਆ ਗਈ ਜੀ ਆਪਣੀ ਚੌਦਾਂ ਸੌ ਇੱਕ ਤੇ ਆ ਗਈ ਪਰਮਲ ਵੈਰਾਈਟੀ। ਇਹ ਇਹਦੇ ਨਾਲੋਂ ਪਹਿਲਾਂ ਲੱਗੀ ਹੋਈ ਆ ਦਸ ਦਿਨ, ਪਰ ਟੱਪ ਗਈ ਇਹਦੇ ਨਾਲੋਂ। ਤੇ ਵੀਡੀਓ ਸ਼ੇਅਰ ਕਰਿਓ ਕਿਸਾਨ ਭਰਾਵੋ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਚੌਦਾਂ ਸੌ ਇੱਕ ਦਾ ਤੁਸੀਂ ਨੇ ਰਕਬਾ ਕਿੰਨਾ ਲਾ ਪਾਇਆ ਤੇ ਉਹਦੇ ਚ ਪਾਇਆ ਕੀ ਕੁਛ ਹੈਗਾ, ਉਹ ਕਮੈਂਟ ਕਰਕੇ ਦੱਸਿਓ। ਕਰਿਓ ਵੀਡੀਓ ਸ਼ੇਅਰ ਦੋਸਤੋ। ਧੰਨਵਾਦ ਜੀ ਸਾਰਿਆਂ ਦਾ।